ਦੇਖੋ, ਕੱਲ ਜੋ ਘਟਨਾਕ੍ਰਮ ਹੋਇਆ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਪਹਿਲਾਂ ਤਾਂ ਸੰਯੁਕਤ ਕਿਸਾਨ ਮੋਰਚਾ ਦੇ ਲੀਡਰਾਂ ਨੂੰ ਮੀਟਿੰਗ ਲਈ ਬੁਲਾਇਆ ਕਿ ਜਿਹੜਾ ਉਹਨਾਂ ਨੇ ਧਰਨਾ ਐਜੀਟੇਸ਼ਨ ਸ਼ੁਰੂ ਕਰਨਾ ਕੱਲ ਤੋਂ, ਉਹਨੂੰ ਰੋਕਣ ਲਈ। ਔਰ ਫਿਰ ਮਾਨਯੋਗ ਮੁੱਖ ਮੰਤਰੀ ਜੀ ਸਾਰੇ ਕਿਸਾਨ ਲੀਡਰਾਂ ਦੀ ਇਨਸਲਟ ਕਰਕੇ ਮੀਟਿੰਗ ਛੱਡ ਕੇ ਚਲੇ ਗਏ, ਉਹਨਾਂ ਦੀ ਪੂਰੀ ਗੱਲ ਵੀ ਨਹੀਂ ਸੁਣੀ। ਔਰ ਉੱਥੇ ਹੀ ਨਹੀਂ ਰੁਕੇ, ਔਰ ਰਾਤ ਨੂੰ ਸਭ ਤੋਂ ਵੱਡੇ ਜਿਹੜੇ ਲੀਡਰ ਨੇ, ਰਾਜੇਵਾਲ ਹੁਣੀ, ਉਗਰਾਹਾਂ ਸਾਹਿਬ, ਰੁਲਦੂ ਸਿੰਘ, ਪਤਾ ਨਹੀਂ ਕਿਹੜੇ ਕਿਹੜੇ ਲੀਡਰਾਂ ਨੂੰ ਅਜੇ ਪੂਰੀ ਜਾਣਕਾਰੀ ਨਹੀਂ ਆਈ ਆ, ਉਹਨਾਂ ਨੂੰ ਰਾਤ ਨੂੰ ਚੱਕ ਕੇ ਲੈ ਗਏ। ਦੇਖੋ, ਇਹ ਆਪਾਂ ਨੂੰ ਸਾਰੇ ਪੰਜਾਬ ਨੂੰ ਇੱਕ ਗੱਲ ਸਮਝਣ ਵਾਲੀ ਆ ਕਿ ਇਹ ਭਗਵੰਤ ਮਾਨ ਸਿੰਘ ਜੀ ਦੀ ਸਰਕਾਰ, ਇਹ ਆਮ ਪਾਰਟੀ ਦੀ ਸਰਕਾਰ, ਇਹ ਆਰਐਸਐਸ ਬੀਜੇਪੀ ਦੀ ਬੀ ਟੀਮ ਆ। ਇਹ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਔਰ ਅਮਿਤ ਸ਼ਾਹ ਜੀ ਦੇ ਇਸ਼ਾਰੇ ਤੇ ਕੰਮ ਕਰਦੇ ਆ। ਜਿਵੇਂ ਉਹ ਕਿਸਾਨਾਂ ਨੂੰ ਦਬਾਉਣ ਦਾ ਕੰਮ ਕਰਦੇ ਆ, ਉਵੇਂ ਹੀ ਇਹਨਾਂ ਨੇ ਕੀਤਾ। ਔਰ ਮੈਂ ਇਹਦੇ ਪੂਰੇ ਘਟਨਾਕ੍ਰਮ ਦੀ ਔਰ ਮੁੱਖ ਮੰਤਰੀ ਜੀ ਦੇ ਵਿਵਹਾਰ ਦੀ ਅਸੀਂ ਨਿਖੇਧੀ ਕਰਦੇ ਆ ਔਰ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕਿਸਾਨ ਅੰਨਦਾਤਾ ਹੈ। ਸਾਰੇ ਹਿੰਦੁਸਤਾਨ ਦਾ ਖਾਣਾ ਅੱਜ ਵੀ 35-40% ਕਣਕ ਔਰ ਚੌਲ ਪੰਜਾਬ ਚੋਂ ਜਾਂਦੇ ਆ। ਤੁਸੀਂ ਇਹਨਾਂ ਨੂੰ, ਅੰਨਦਾਤੇ ਦੇ ਲੀਡਰਾਂ ਨੂੰ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਹੋ, ਇਹ ਤੁਹਾਡੇ ਲਈ ਠੀਕ ਨਹੀਂ ਆ। ਤੁਸੀਂ ਕਿਸਾਨ ਯੂਨੀਅਨ ਤੋਂ ਔਰ ਕਿਸਾਨਾਂ ਤੋਂ ਮਾਫੀ ਮੰਗੋ ਔਰ ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕਰੋ।